ਬਰਸਾਤੀ ਟ੍ਰੇਨ ਨੂੰ ਬੰਨਾਨ ਨੂੰ ਲੈ ਕੇ ਦੋ ਕਿਸਾਨ ਯੂਨੀਅਨ ਬੀਕੇਯੂ ਕਾਤੀਆਂ ਤੇ ਬੀਕੇਯੂ ਲੱਖੋਵਾਲ ਆਮੋ ਸਾਹਮਣੇ ਹੋ ਗਿਆਂ ਤੇ ਬੀਕੇਯੂ ਕਾਤੀਆਂ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਘਾਰ ਪਿੰਡ ਗੜੀ ਕੋਲ ਧਰ ਨਾਲ ਲਗਾ ਦਿੱਤਾ ਗਿਆ ਪੰਨਾ ਹਰਦੀਪ ਸਿੰਘ ਗਿਆਖਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਆਕਾਦੀਆ ਜ਼ਿਲ੍ਹਾ ਲੜਿਆ ਅੱਜ ਦਾ ਵੱਲਾ ਲਾਇਆ ਰੋੜ ਜਾਮ ਕਿੰਦਾ ਹੋਇਆ ਕੀ ਕਾਰਨ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੱਡੀ ਪਿੰਡ ਊਰਨੇ ਨੇ ਵੱਡੇ ਤੋਂ ਲੈ ਕੇ ਢੰਡਿਆ ਦੇ ਸੈਫਨ ਤੱਕ ਜਾਂਦੀ ਆ ਇਹਦੇ ਵਿੱਚ ਗੱਡੀ ਪਿੰਡ ਭਾਰਤ ਵਾਲਾ ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਇਹ ਜਿਹੜਾ ਕਿਸਾਨਾਂ ਤੋਂ ਟ੍ਰੇਨ ਬਾਕੀ ਸੀ ਕਿ ਜਿਹੜਾ ਖੋਲੀ ਜਾ ਰਹੀ ਹੈ ਕਾਜ ਹਟਾਇਆ ਜਾ ਰਿਹਾ ਹੈ। ਤੇ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਜੀ ਬੰਦ ਕੀਤਾ ਆ ਤੇ ਇੱਕ ਆ ਹਾਟਾ ਬਾਬਾ ਇੱਥੇ ਨਹਿਮਾ ਇਹਨਾਂ ਨੇ ਬਾਥਰੂਮ ਬਣਾ ਲਏ ਨਜਾਇਜ਼ ਇਹਦੇ ਵਿੱਚ ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ। ਜਿਹਦਾ ਸਾਨੂੰ ਕੋਈ ਮਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਔਰ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇ ਇੱਕ ਭਾਰਤੀ ਕਸਾਜੋ ਲਖਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਬਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿੱਥੇ ਕਿ ਇੱਕ ਭਾਰਤੀ ਇੱਕ ਕਸਾਜੋ ਯੂਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸੋਵਾ ਨਹੀਂ ਦਿੰਦਾ ਵੀ ਉਹ ਇਸ ਡਰੇਨ ਦੇ ਉੱਤੇ ਕਬਜ਼ਾ ਕਰਨ ਸਾਡਾ ਨੁਕਸਾਨ ਹੋਊਗਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 66000 ਰੁਪਏ ਦੇ ਵੇਚੇ ਦੁਬਾਰਾ ਜੀਰੀ ਲਗਾਉਣੀ ਪੈਗੀ ਪਨੇਰੀ ਦੇ ਮਣੀ ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੀ ਚਾਹੀਦੇ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਐਜੇ ਸਰਕਾਰੀ ਅੰਥੜਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਫਿਕਰ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਇੰਨੇ ਛੇਰ ਜ਼ਮੀਨ ਵਾਈ ਆ ਇਹਨਾਂ ਦੇ ਉੱਤੇ ਇਹੋ ਜਿਹੇ ਮਾਮਲਾ ਲੈਣਾ ਚਾਹੀਦਾ ਇਹਨਾਂ ਤੋਂ ਜਿਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਕਿਹਨੇ ਹੁਣ ਸਾਡੇ ਮੇਰੇ ਐਡੀਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ ਜਿਹੜਾ ਤੁਹਾਡਾ ਇਹ ਧਰਨਾ ਬਹੁਣੇ ਕਿੰਨੇ ਸਮੇਂ ਤੱਕ ਲੱਗੇ ਦੇਖੋ ਜਦ ਤੱਕ ਸਾਡੇ ਨਾਲ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲ ਰਿਹਾ ਤੁਸੀਂ ਕਹਿ ਰਹੇ ਹੋ ਐਡੀਐਮ ਸਾਹਿਬ ਨੇ ਭਰੋਸਾ ਦਿੱਤਾ ਨਹੀਂ ਨਹੀਂ ਉਹਨਾਂ ਨੇ ਦੱਸਿਆ ਵਾ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ ਪਾਰਦੇ ਹਾਂ ਤੱਕ ਸਾਡੇ ਕੋਲ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ ਉਹਨਾਂ ਕਹਿ ਰਹੇ ਅਸੀਂ ਧਰਨਾ ਬੜਾ ਉਸੇ ਤਰ੍ਹਾਂ ਕੀ ਨਾਮ ਹੈ ਜੀ ਜੀ ਨਾਮ ਪਰਮਨੰਦਰ ਸਿੰਘ ਫਾਰਮਾਚਰ ਚੰਦ ਸਿਕੰਦਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਡਕੋਲਾ ਜਿਹੜਾ ਅਜੇ ਧਰਨਾ ਲਾਇਆ ਜੀ ਤੁਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ ਸਾਨੂੰ ਸਵੇਰੇ 8:00 ਵਜੇ ਜੀ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਬਰਬਾਦ ਕਰ ਦਿੱਤੀ ਅੱਜ ਵੀ ਜਦੋਂ ਅਸੀਂ ਆਏ ਪੰਜ ਮਸ਼ੀਨਾਂ ਰੱਖੀਆਂ ਨੇ ਧਾਨ ਖੜੇ ਫੇਰੇਮੀ ਨਾਲ ਬਰਬਾਦ ਕੀਤੇ ਜਾ ਰਹੇ ਆ ਪਾ ਕੇ ਅਸੀਂ ਕੰਮ ਰੋਕਿਆ ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ ਜੇ ਚੱਲ ਕੋਈ ਕੰਮ ਕਰਨਾ ਵੀ ਉਹ 6 ਮਹੀਨੇ ਤੋਂ ਬਦਲ ਖਾਲੀ ਖੇਤ ਖਾਲੀ ਹੋ ਜੂ ਜਦ ਕਰ ਲੈਂਦੇ ਜੇ 2 ਮਹੀਨੇ ਪਹਿਲਾਂ ਕਰ ਲੈਂਦੇ ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ 40 ਸਾਲ ਤੋਂ ਇਹ ਜਿਹੜਾ ਨਹੀਂ ਸੇਮ ਦੇ ਨਾਲ ਇਹ ਅੱਗੇ ਸੇਮ ਆਉਂਦੀ ਪਾਣੀ ਉੱਪਰ ਦੀ ਸੇਮ ਆਉਂਦੀ ਉਹਦੇ ਕਰਕੇ ਕੱਢੇ ਹੋ ਜੀ 50 ਸਾਲ ਤੋਂ ਤਕਰੀਬਨ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ ਹੁਣ ਜਾਣਬੁੱਝ ਕੇ ਨਾਲ ਕਿਸੇ ਆਪਸੀ ਗਹਿਵਾਜੀ ਕਰਕੇ ਟੋਮ ਉਹਨਾਂ ਦੀ ਆਸਠੀ ਕਹਿਵਾ ਜੀਆ ਤੁਹਾਡੇ ਨਾਲ ਦੇ ਜਥੇਬੰਦੀ ਆ ਭਾਰਤੀ ਕਿਸਾਨ ਜੁਨਿਲ ਕਾਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ। ਉਹਨੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜੇ ਵੀ ਲੋਕਾਂ ਦੀਆਂ ਫਸਲਾਂ ਬਚਾਉਣ ਲਈ ਜਹਾੜ ਦੀਆਂ ਨੇ। ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ ਫਸਲਾਂ ਮੇਰੇ ਹਿਸਾਬ ਨਾਲ ਜਿਹੜੇ ਜਥੇਬੰਦੀਆਂ ਨੇ ਉਹ ਕਿਸਾਨਦਿਆਂ ਦੀਆਂ ਫਸਲਾਂ ਬਚਾਉਂਦੀ ਨੇ ਜਾਂ ਜ਼ਮੀਨਾਂ ਬਚਾਉਂਦੀਆਂ ਤਾਂ ਜਥੇਬੰਦੀਆਂ ਕਰਉਂਦੀਆਂ ਨੇ। ਜਿਹੋ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਆ ਜਾ ਰੱਖੇ ਜਾਂ ਲੋਕਾਂ ਨੂੰ ਅਜ ਜਿੱਥੇ ਬੰਦੀਆਂ ਬਣਦੇ ਨੇ ਤਾਂ ਉਹਨਾਂ ਦੀ ਉਹਨਾਂ ਦੀ ਸੋਚ ਆ ਸਾਡੀ ਸੋਚ ਇਹ ਨਹੀਂ ਹੈ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਉਹ ਜੀ ਸਰਕਾਰ ਦੀ ਜਗ੍ਹਾ ਤੇ ਪਥਰੇ ਪੀਜੀ ਹੋਈ ਹੈ ਜੀ ਸਰਕਾਰ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬੱਜਵੇਂ ਨਾ ਬਿਲਕੁਲ ਕੋਈ ਬੁਲਾਰੀ ਇਤਨਾ ਕਾਪਟਾ ਪਹਿਣ ਕੇ ਭਲੇ ਦੀ ਕੋਈ ਗੱਲ ਨਹੀਂ ਹੋਣੀ ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ 'ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਉਹ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੇ ਫੰਦੀ ਵਾਲੇ ਜਿਹੜੇ ਲੱਗ ਜਾਣੇ ਆ ਉਹਦੇ ਨਾਲ ਪਾਣੀ ਰੁਕੂਗਾ ਬਰਦਸਤ ਵਿੱਚ ਜਦ ਹੜ੍ਹ ਨਾਲ ਪਾਣੀ ਜਮਾ ਹੋਊਗਾ ਸਾਡੇ ਇੱਥੇ ਹੜਾ ਨਾਲ ਫਸਲਾਂ ਡੁੱਬਣਗੀਆਂ ਜਿਹੜੇ ਭਾਰਤੀ ਕਿਸਾਨ ਜਿਹਨਾਂ ਦੀ ਗਾਦਿਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਵੀ ਜਗਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹ ਵੀ ਸਮੇਂ ਤੋਂ ਵੀ ਉੱਥੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋਊਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਕੀ ਕਰਦਾ ਤੁਹਾਡੀ ਜਗਾ ਹੁੰਦੀ ਆ ਜੀ ਵਿੱਚ ਬਿਲਕੁਲ ਨਹੀਂ ਹੁੰਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗਾ ਵਾ ਹਾਂ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਕਿੱਥੇ ਕੀਤਾ ਦੱਸ ਦੇਵੇ ਦੱਸ ਦੇਵੇ ਕਿੱਥੇ ਕੀਤਾ ਜਿਹੜੀ ਡਰੇਨ ਆ ਹੈ ਮੇਰੇ ਖੇਤ ਨਹੀਂ ਮੇਰਾ ਕੋਈ ਸੜਕ ਨਾਲ ਕੋਈ ਸੜਕ ਦੇ ਨਾਲ ਨਾਲ ਜਾਂਦੇ ਸਾਡੇ ਪਿੰਡੋਂ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਇਹ ਉਹਨਾਂ ਦੇ ਕਹਿਣ ਨਾਲ ਅਸਲ ਚੌਥੇ ਚੱਕਰ ਕੀ ਆ ਜਿਹੜਾ ਹਰਦੀਪ ਕਰਦੀ ਇਹਨਾਂ ਦੀ ਆਪ ਚੁਕਾਏ ਬਾਜੀ ਪਿੰਡ ਚ ਜਿਹੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬਰੀ ਦਾ ਬੱਕਰਾ ਇਹ ਬਣਾ ਰਹੇ ਨੇ ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵਾਏ ਕੀਤੀ ਜਾਵੇ। ਉਹ ਉਹ ਵੀ ਕਹਿਣ ਦਾ ਕੀ ਹੋ ਜਾਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਹੋਣਾ ਤੇ ਹੋਣੀ ਚਾਹੀਦੀ ਆ। ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਵੜ ਜੇ ਸੱਟ ਤੇ ਕਾਹਦੀ ਅਸੀਂ ਤਾਂ ਉਹਨੇ ਫਸਲਾਂ ਬਚਾਉਣ ਦੀ। ਨੰਨੇ ਕੀਤੀ ਆ ਫਸਲਾਂ ਬਚਾਈਆਂ ਨੇ। ਅਸਲ ਚੋੜਾਂ ਦੇ ਕਹਿਣ ਦਾ ਸਾਨੂੰ ਕੋਈ ਫਰਕ ਨਹੀਂ ਪੈਣਾ। ਜੇ ਉਹ ਕਹਿਣਗੇ ਕਿ ਨਾ ਜਿਹੜੀ ਗੱਲ ਸੱਚ ਆ ਉਹਦੇ ਅਸੀਂ ਖੜਾ ਕੇ ਲੜਾਈ ਲੜਾਂਗੇ ਬਿਲਕੁਲ ਨਹੀਂ ਰੋਕਾਂ ਦਾ ਨੁਕਸਾਨ ਹੋਣ ਦਿੰਦੇ। ਜੇ ਉਹਨਾਂ ਦੀ ਕੋਈ ਆ ਉਹਨਾਂ ਪਿੱਛੇ ਲੋਕਾਂ ਨੂੰ ਕਿਹਾ ਬਲੀ ਸਾਰੇ ਪ੍ਰਸ਼ਾਸਨ ਨੂੰ ਹੀ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਧਰ ਤਵਾ ਥੱਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਟ੍ਰੇਨ ਦੀ ਜਗ੍ਹਾ ਆ ਰਹੀ ਆ ਜੋ ਜਿਹੜੇ ਧਾਨ ਵਢਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਅਸੀਂ ਕਿਉਂ ਕਹਿੰਦੇ ਅਸੀਂ ਕਿਹਨੇ ਜਿੱਥੇ ਜ਼ਰੂਰਤ ਨਹੀਂ ਜਿੱਥੇ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਟ੍ਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ ਅਸੀਂ ਕਿਹਨੇ ਵੀ ਸਰਕਾਰ ਖੇਤਾਂੋਂ ਤਾਂ ਪੈਸੇ ਲਿਆ ਕਰਉਂਦੇ ਇਹਦੇ ਵਿੱਚ ਇਹਨਾਂ ਦੀ ਜਗ੍ਹਾ ਜਿਹਨੂੰ ਤੋਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ ਇਹ ਜ਼ਰੂਰਤ ਹੈ ਨਹੀਂ ਜੇ ਅਰਧਾ ਸਕੀਲਾਂ 'ਚ ਘਟਾਓਗੇ ਪਾਣੀ ਲ ਇਹ ਵੀ ਰੇਨ ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਕਰਦੇ ਆ ਰੱਖਦੇ ਨੇ ਉਹ ਦੋ ਹਿੱਸੇ ਚ ਵੰਡਿਆ ਜਾਣਾ ਪਾਣੀ ਨੂੰ ਰੁਕਣ ਲੱਗ ਜਾਣਾ ਇਧਰ ਤੇ ਖੇਤ ਵਾਲੇ ਦੋਵੇਂ ਪਾਸੇ ਆਪਣਾ ਜਿਹੜਾ ਖੇਤ ਉਧਰ ਗਿਆ ਉਹਨੂੰ ਪਾਣੀ ਕਿਵੇਂ ਦੇਊਗਾ ਅਸਲੇ ਸੇਮ ਨਾਲ ਜਿਹੜਾ ਦੇ ਜੇ ਆਮ ਸੂਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਜੀ ਕੱਢਦੇ ਨੇ ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰਕੇ ਕੱਢੇ ਵੀ ਸਾਰੇ ਪਾਸੇ ਪਾਣੀ ਜਾਂ ਸੇਮ ਉਹਦੀ ਪਾਣੀ ਉੱਪਰ ਦੀ ਉਹਦੇ ਵਿੱਚ ਪੈ ਜਾਂਦਾ ਦੀ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਦੂਰ ਚਲੇ ਗਿਆ ਫਸਲ ਗੱਲ ਇਹ ਸਰ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊਗਾ। ਕੋਈ ਗੱਲ ਦੀ ਪ੍ਰਸ਼ਾਸਨ ਦਵੇ ਭਰੋਸਾ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਰਵਾਜ਼ੇ ਉਹ ਕਰੇ ਅਸੀਂ ਰੋਕਾਂਗੇ। ਇਹ ਨਾ। ਇਹ ਨਾਲ ਜਰਾਸੇ। ਕੀ ਮਸਾਵਲਾ ਹੈ ਕਿ ਸਾਡੀ ਟ੍ਰੇਨ ਸੀ ਜਿਹੜੀ 47 ਤੋਂ ਬੰਦ ਪਈ ਸੀ। ਤੇ ਆਪਾਂ ਨੇ ਇਹਦੀ ਮੈਂਟਰੀ ਮੁੱਤੀ ਕਰਵਾ ਕੇ ਕਾਫੀ ਲਾਇਆ ਲਾਤੀ ਸਾਰੇ ਸੁਪਾਸੇ 12 ਬੁੱਧ ਆਪਣੇ ਨਾਲ ਸੀਗਾ। ਤੇ ਦੋ ਦਿਨਾਂ ਜੀ ਸੀ ਪੀ ਆ ਤੇ ਆਦੀਆਂ ਰਹੀਆਂ। ਅੱਜ ਕੋਈ ਜਿਹੜਾ ਨਿਕਿਆ ਨਾ ਥਾਪੇ ਇੱਕਾ ਥਾਪੇ ਵਾਲੇ ਨੇ ਇਹਨਾਂ ਦੇ ਵਿੱਚ ਜ਼ਮੀਨ ਆਉਂਦੀ ਆਉਂਦੀ ਨੇ ਕੁਝ ਦੋ ਘਰ ਦੇ ਵਿੱਚ ਆਉਂਦੇ ਨੇ ਉਹ ਬੰਦੇ ਨੇ ਤੇ ਕੁਝ ਇਹਨਾਂ ਦੇ ਨਾਲ ਨਾਲ ਪਾਰਵਾਜ ਦੇ ਬੰਦੇੜੇ ਦੇ ਵਿੱਚ ਜ਼ਮੀਨ ਆਉਂਦੀ ਆ ਜਿਹੜੇ ਜ਼ਮੀਨ ਵਿੱਚ ਆਉਂਦੀ ਆ ਬਾਈ ਉਹ ਕੰਮ ਖੜਨ ਕਰਦੇ ਰਹੇ ਉਹਨਾਂ ਨੇ ਅੱਜ ਆ ਕੇ ਕੰਮ ਰੋਕਤਾ ਉਹਨਾਂ ਦੀ ਜ਼ਮੀਨ ਆ ਰਹੀ ਆ ਉਹ ਨਿਆਂਇਕ ਕਾਬਜਿਆ ਕਰ ਰਿਹਾ ਜੀ ਉਹ ਕਹਿੰਦੇ ਸਾਡੀ ਛੋੜ ਰਹੀ ਹੈ ਹੈ ਨਿਆਂਇਕ ਕਾਬਜਿਆ ਦਾ ਕਰਿਆ ਹੈ ਤੇ ਉਹ ਰੋਕ ਰਏ ਨੇ ਜਿਹੜੇ ਜਿਨ੍ਹਾਂ ਨੂੰ ਹੁਣ ਛੋੜ ਰਿਹਾ ਕਰਦੇ ਆ ਨਿਆਂਇਕ ਕਾਬਜਿਆ ਕਰਿਆ ਹੁਣ ਪਿਆਰੇ ਕਾਬਜਿਆ ਅੱਗੇ ਮਾਕੇ ਆ ਬਈ ਅਮਰ ਕਾਟਾ ਪਾਣੀ ਆਣਾ ਤਿਗਲੀਦਾਰ ਵੀ ਪਾਣੀ ਆ ਤਿੰਨ ਵਾਰ ਮੇਰੀ ਸੋਧੀਓ ਦੀ ਪਾਣੀ ਆ ਗਿਆ ਸਾਡੀ ਬਦਲ ਮਾਰਦੀ ਐ ਤਿਗਲੀਦਾਰ ਮੇਰੇ ਦਵਾਰਾ ਕਿਲੇ ਥਾਣਾ ਦੇ ਮਰਨੇ ਮੈਂ ਦਵਾਰੇ ਬੀਚੇ ਨੇ ਜਿਹੜਾ 78 ਜੱਗਿਆ ਮੈਂ ਰੋ ਖਾਤੇ ਆ ਮੁਰਕੇ ਥਾਣਾ ਦੀ ਵੀ ਉਹ ਕੁੱਤਨ ਬਣੇਗਾ ਲੇਟ ਤੱਕ ਮੁਰਕੇ ਉਧਾਰ ਤੇ ਨਿਪਟੜਦਾ ਆਗਾ ਅਤੇ ਮਗਰ ਕਰਦੇ ਆ ਵੀ ਜਿਹੜੇ ਬੰਦੇ ਰੋਬਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ ਐਨਾ ਜਰ ਬਾਦੀ ਹੁਣ ਛੱਡਣੀ ਚਾਹੀਦੀ ਐ ਜਿਹੜਾ ਬਾਗੀ ਬਾਗੀ ਕੱਟ ਕਰਦਾ ਅਸੀਂ ਸੁਣਤਾ ਨਾਲ ਲੱਗੇ ਸੀ ਕਿ ਕਿਸਾਨ ਜੀ ਦੇ ਵੱਲੋਂ ਰਿਕਵਾਇਆ ਗਿਆ ਵਾ ਕੀ ਭਰੋਸਾ ਕਰਤਾ ਗਿਆ ਇਹ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਜਗ੍ਹੀ ਖੜੀ ਦਖਾਨਾ ਤੇ ਹੋਰ ਜਿਹੜਾ ਕਿ ਸਾਈਕਲ ਜਾ ਰਿਹਾ ਉਸ ਬੰਦੀ ਨਿਸ਼ਾਨਦੇਹੀ ਕਰਵਾਤੀ ਗਈ ਸੀ ਇੰਟਰਵਿਊ ਸਾਬ ਵੱਲੋਂ ਸਾਨੂੰ ਤੇ ਬੈਸਟ ਆਈ ਸੀਗੀ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ ਸਾਡੇ ਕਾਨੋਨਗੋ ਸਹਿਬਾਂ ਪ੍ਰਧਾਨ ਜੀ ਆਪਣਾ ਸਾਡੇ ਮਟਵਾਰੀ ਸਹਿਬਾ ਤੇ ਹੋਰ ਮਟਵਾਰੀ ਸਹਿਬਾਂ ਕਾਲਰ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕੰਮ ਦੀ ਕਾਰਵਾਈ ਆਫਟਰ ਰਿਸ਼ਾਦੇ ਡਿਪਾਰਟਮੈਂਟ ਵੱਲੋਂ ਕਿਹੜੀ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ ਉਸ ਵਾਂਦੇ ਕਿਸ ਨੇ ਰੋਗ ਲਗਾਈਆ ਰੋਕੂ ਢੋਕਿਆ ਉਹਨਾਂ ਨੂੰ ਤਾਂ ਇਹਨਾਂ ਨੂੰ ਬਹੁਤ ਸਰਗਰਮਾਇਆ ਦਾ ਸੀ ਕਰਦੇ ਬ੍ਰੋਕਰ ਨੂੰ ਤੇ ਸਾਡੇ ਬੰਦੂ ਕਿ ਇਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਜੋ ਵੀ ਕਾਰਵਾਈ ਕੀਤੀ ਜਾਣੀ ਆ ਕੇ ਰਿਹਾ ਜਿਵੇਂ ਹਰਾਈ ਜਾਣੀ ਉਹ ਲੇਕਿਨ ਜਤਵਾ ਜਲਦੀ ਜਤਵਾ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਧੱਕੇ ਨਾਲ ਨੰਬਰ ਕਵਾਇਆ ਰੋਕ ਤੇ ਕਾਨੂੰਨੀ ਕਰਦੇ ਉਹਨਾਂ ਨੇ ਅਸੀਂ ਹਲੇ ਇਸ ਵਿਭਾਗ ਡਿਪਾਰਟਮੈਂਟ ਤੋਂ ਰਿਪੋਰਟ ਲੈਣੇ ਆ ਵੀ ਕਿ ਸਾਫ ਤੋਂ ਕੀ ਰਿਪੋਰਟ ਹੋ ਰਹੀ ਹੈ ਕਦੋਂ ਤੱਕ ਕੰਮ ਸਟਾਰਟ ਹੋ ਉਹ ਜਲਦੀ ਕਰਤਾ ਜਾਏਗਾ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਦਾ ਉਸ ਤੋਂ ਬਾਅਦ ਇਹਨਾਂ ਨੂੰ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز